ਲੋ ਵੀ 16,000 ਦੀ ਬਾਈ ਕਹਿੰਦਾ 12 ਲੀਟਰ ਵਾਲੀ ਅੱਜ ਆਪਾਂ ਦੇ ਦਾਂਗੇ। ਤੇ ਵੈਸੇ ਤਾਂ ਨਗ ਬਾਈ ਕੋਲੇ ਆ ਗਏ ਤਿੰਨ, ਤਿੰਨੇ ਦੋਸਤੋ ਸੂਈਆਂ ਸਵਾਈਆਂ ਤੋਕੜਾਂ। ਪਿੰਡ ਬਾਈ ਦਾ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਫਰੀਦਕੋਟ। ਇੱਕ ਨੰਬਰ ਦੋਸਤੋ, 5 ਲੀਟਰ ਦੁੱਧ ਹਾਜ਼ਰ, ਤੋਕੜ, ਪਹਿਲਾ ਸੂਆ, ਨਵਾਂ ਹਣ, ਥਣਾ ਥੁਣਾ ਦੀ ਓਕੇ ਰਿਪੋਰਟ, ਚਾਰੇ ਥਣ ਓਕੇ ਆ। ਦੋ ਡੰਗ, ਚਾਰ ਡੰਗ, ਜਿਹੜੇ ਪਸ਼ੂ ਦਾ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਬਾਈ ਦਾ ਵੀ ਇਹ ਦੇ ਦਾਂਗੇ 10,000 ਦੀ। ਇੱਧਰਲੇ ਪਾਸੇ ਦੋਸਤੋ 5 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, ਦੂਜਾ ਸੂਆ ਬਾਈ ਕਹਿੰਦਾ, ਮਾਲਕ ਨੇ ਦੱਸੀ, ਭਾਵੇਂ ਤੀਜਾ ਮੰਨ ਕੇ ਆ ਜਾਓ। ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ, ਹਵਾਨੇ ਤੋਂ ਜੱਜਮੈਂਟ ਲਾ ਲਿਓ। 5 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, ਥਣਾ ਥੁਣਾ ਦੀ ਓਕੇ ਆ। ਬਾਈ ਦਾ ਵੀ ਇੱਕ ਮਾੜਾ ਜਿਹਾ ਪੱਬ ਇਹ ਮਗਰਲਾ ਚੱਕਦੀ ਆ। ਤੇ ਇਹ ਵੀ ਬਾਈ ਨੇ ਬਿਲਕੁਲ ਜਾਇਜ਼ ਮੁੱਲ 'ਚ ਦੇਣੀ ਆ, ਸਿਰਫ ਹੀ 8000 ਦੀ। ਆਹ ਤੁਹਾਨੂੰ ਮਿਲ ਜਾਣੀ ਦੋਸਤੋ, 12 ਲੀਟਰ ਦੁੱਧ ਹਾਜ਼ਰ ਆ, 11 ਮੰਨ ਕੇ ਸੌਦਾ ਕਰ ਲਿਓ। ਵੱਡੀ ਵੱਡੀ ਬਹੁਤ ਆ, ਵਜਨ ਜਾਨ ਚੰਗੀ ਆ, ਚੌਂਕ ਵੀ ਚੰਗੀ ਆ। 16,000 ਚ 12 ਲੀਟਰ ਦੁੱਧ ਮਿਲ ਜਾਣਾਗਾ। ਤੇ ਇੱਕ ਥਣੋਂ ਦੋਸਤੋ ਇਹ ਜਮਾਂਦਰੂ ਹੋ ਗਈ ਤਿਲ, ਕਬੈਣੀ ਵਾਲਾ ਇਹਦਾ ਥਣ ਆ ਗਿਆ ਤਿਲ, ਤੇ ਬਾਕੀ ਤਿੰਨਾਂ ਥਣਾਂ ਦੀ ਓਕੇ। ਹਵਾਨੇ ਤੇ ਨਾੜਾਂ ਚੈੱਕ ਕਰ ਲਓ। ਤੇ ਮੁੱਲ ਬਾਈ ਨੇ ਬਿਲਕੁਲ ਛੋਟਾ ਕਰਿਆ, ਜਿਹੜਾ 12 ਲੀਟਰ ਦੁੱਧ ਤੁਹਾਨੂੰ ਮਿਲ ਜਾਣਾਗਾ ਸਿਰਫ ਹੀ 16,000 ਦੇ ਵਿੱਚ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ, ਉੱਥੇ ਜਾ ਕੇ ਦੇਖ ਸਕਦੇ ਹੋ। ਪਿੰਡ ਬਾਈ ਦਾ ਆ ਗਿਆ ਦੇਵੀ ਵਾਲਾ, ਨੇੜੇ ਕੋਟਕਪੂਰਾ ਤੇ ਪੰਜ ਗਰਾਈਂ ਵੀ ਨੇੜੇ ਆ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਨੰਬਰ ਥੱਲੇ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ, ਫੋਲੋ ਕਰਕੇ ਆ ਜਾਓ ਵੀਡੀਓ ਦੇਖਣ ਲਈ। ਧੰਨਵਾਦ।